ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕੈਂਸਰ ਦੀ ਬਿਮਾਰੀ ਦੇ ਸੰਬੰਧ ਵਿੱਚ। ਇਹ ਕੈਂਸਰ ਦੀ ਬਿਮਾਰੀ ਕੀ ਹੁੰਦੀ ਹੈ, ਇਸ ਦੇ ਕੀ ਲੱਛਣ ਨੇ, ਇਸ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕੈਂਸਰ ਕੀ ਹੁੰਦਾ ਹੈ, ਇਸ ਬਾਰੇ ਪਹਿਲਾਂ ਤੁਹਾਨੂੰ ਆਪਾਂ ਡਿਟੇਲ ਵਿੱਚ ਦੱਸ ਦਿੰਦੇ ਹਾਂ। ਕੈਂਸਰ ਇੱਕ ਇੰਨੀ ਪ੍ਰਭਾਵਿਕ ਬਿਮਾਰੀ ਹੈ ਜੋ ਕਿ ਇੱਕ ਇਨਸਾਨ ਦੀ ਜਾਨ ਤੱਕ ਲੈ ਸਕਦੀ ਹੈ। ਹੁੰਦਾ ਕੀ ਹੈ ਕੈਂਸਰ ਵਿੱਚ? ਆਮ ਤੌਰ ਤੇ ਜਿਹੜੇ ਸਾਡੇ ਸਰੀਰ ਦੇ ਵਿੱਚ ਸੈੱਲ ਹੁੰਦੇ ਨੇ, ਉਹ ਬੇਕਾਬੂ ਹੋ ਕੇ ਵਧਣਾ ਸਟਾਰਟ ਹੋ ਜਾਂਦੇ ਨੇ। ਉਹ ਸੈੱਲ ਸਾਡੀ ਬਾਡੀ ਦੇ ਵਿੱਚ ਇੰਨਾ ਜ਼ਿਆਦਾ ਵੱਧ ਕੇ ਫੈਲ ਜਾਂਦੇ ਹਨ ਜੋ ਕਿ ਸਾਡੇ ਟਿਸ਼ੂਆਂ ਨੂੰ ਜਾਂ ਸਾਡੇ ਕਿਸੇ ਵੀ ਬਾਡੀ ਦੇ ਪਾਰਟ ਨੂੰ ਉਹ ਡੈਮੇਜ ਕਰਨਾ ਸਟਾਰਟ ਕਰ ਦਿੰਦੇ ਨੇ। ਕੈਂਸਰ ਦਾ ਅਸੀਂ ਪਤਾ ਕਿਵੇਂ ਲਗਾ ਸਕਦੇ ਹਾਂਗੇ? ਇਸ ਦੇ ਕੁਝ ਕੁ ਲੱਛਣ ਨੇ, ਉਹ ਤੁਹਾਨੂੰ ਦੱਸਦੇ ਹਾਂ। ਸਰੀਰ ਦੇ ਵਿੱਚ ਥਕਾਵਟ ਰਹਿਣ ਲੱਗ ਜਾਂਦੀ ਹੈ, ਜਾਂ ਫਿਰ ਸਾਡੇ ਹੱਡਾਂ ਪੈਰਾਂ ਦੇ ਵਿੱਚ ਦਰਦ ਰਹਿਣ ਲੱਗ ਜਾਂਦਾ ਹੈ, ਜਾਂ ਫਿਰ ਸਾਡੀ ਚਮੜੀ ਦਾ ਰੰਗ ਹੈ ਜਿਹੜਾ ਉਹ ਚੇਂਜ ਹੋਣ ਲੱਗ ਜਾਂਦਾ ਹੈ। ਸਰੀਰ ਵਿੱਚ ਖੂਨ ਦੀ ਮਾਤਰਾ ਜਿਹੜੀ ਉਹ ਵੱਧ ਜਾਂਦੀ ਹੈ, ਜਾਂ ਫਿਰ ਬਾਡੀ ਡਿਸਚਾਰਜ ਕਰਨਾ ਸਟਾਰਟ ਕਰ ਦਿੰਦੀ ਹੈ। ਚਲੋ ਹੁਣ ਆਪਾਂ ਇਸ ਦੇ ਤੁਹਾਨੂੰ ਕਾਰਨ ਦੱਸਦੇ ਆਂਗੇ, ਕੀ ਕੀ ਕਾਰਨ ਹਨ ਇਸ ਦੇ। ਜਾਂ ਤਾਂ ਫਿਰ ਇਹ ਜੈਨੇਟਿਕ ਹੁੰਦਾ ਹੈਗਾ, ਫੋਰ ਐਗਜ਼ਾਮਪਲ ਕਿਸੇ ਦੇ ਮਦਰ ਨੂੰ ਹੈ, ਫਾਦਰ ਨੂੰ ਹੈ, ਗ੍ਰੈਂਡਫਾਦਰ ਨੂੰ ਹੈ, ਗ੍ਰੈਂਡ ਮਦਰ ਨੂੰ ਹੈ, ਜਾਂ ਬ੍ਰਦਰ ਜਾਂ ਸਿਸਟਰ ਕਿਸੇ ਨੂੰ ਵੀ ਹੈ, ਤਾਂ ਇਹ ਉਸ ਤੋਂ ਵੀ ਹੋ ਸਕਦਾ ਹੈਗਾ। ਜਾਂ ਫਿਰ ਇਹ ਇੱਕ ਐਨਵਾਇਰਮੈਂਟ ਦੇ ਕਾਰਨ ਵੀ ਹੋ ਸਕਦਾ ਹੈਗਾ। ਫੋਰ ਐਗਜ਼ਾਮਪਲ ਜਿਵੇਂ ਕਿਸੇ ਏਰੀਏ ਦਾ ਪਾਣੀ ਹੈ ਜਿਹੜਾ ਉਹ ਬਹੁਤ ਜ਼ਿਆਦਾ ਗੰਦਾ ਹੁੰਦਾ। ਇਹ ਤੰਬਾਕੂ ਦੇ ਕਾਰਨ ਵੀ ਹੋ ਸਕਦਾ ਹੈਗਾ। ਜੋ ਵਿਅਕਤੀ ਸਿਗਰਟ ਵਗੈਰਾ ਜਾਂ ਫਿਰ ਤੰਬਾਕੂ ਦੀ ਵਰਤੋਂ ਕਰਦੇ ਹਨ, ਇਹ ਉਹਨਾਂ ਨੂੰ ਵੀ ਹੋ ਸਕਦਾ। ਮਾੜੀ ਖੁਰਾਕ ਵੀ ਇਸ ਦਾ ਇੱਕ ਕਾਰਨ ਹੋ ਸਕਦਾ ਹੈ। ਕੈਂਸਰ ਨੂੰ ਅਸੀਂ ਵਧਣ ਤੋਂ ਕਿਵੇਂ ਰੋਕ ਸਕਦੇ ਹੈਗੇ? ਆਪਣੇ ਆਪ ਸਰੀਰ ਦੀ ਕੇਅਰ ਕਰਕੇ। ਸਭ ਤੋਂ ਪਹਿਲਾਂ ਸਾਨੂੰ ਇੱਕ ਡਾਈਟ ਹੈ ਜਿਹੜੀ ਉਹ ਹੈਲਦੀ ਡਾਈਟ ਖਾਣੀ ਚਾਹੀਦੀ ਹੈ ਅਤੇ ਸਾਨੂੰ ਇੱਕ ਮੋਟਾਪਾ ਜਿਹੜਾ ਉਸ ਨੂੰ ਕੰਟਰੋਲ ਕਰਕੇ ਰੱਖਣਾ ਚਾਹੀਦਾ ਹੈਗਾ। ਸੂਰਜ ਅਤੇ ਰੇਡੀਅਸ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੀਦਾ ਹੈਗਾ। ਸਾਡੀ ਜਾਣਕਾਰੀ ਕਿਵੇਂ ਲੱਗੀ, ਲਾਈਕ ਤੇ ਸਾਨੂੰ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਹੋਰ।